ਇੱਕ ਵੱਡੀ ਖਬਰ ਆ ਰਹੀ ਹੈ ਅੰਮ੍ਰਿਤਸਰ ਦੇ ਨਾਲ ਲੱਗਦੇ ਜੰਡਿਆਲਾ ਗੁਰੂ ਤੋਂ ਜਿੱਥੇ ਪੁਲਿਸ ਵੱਲੋਂ ਇੱਕ ਗੈਂਗਸਟਰ ਦਾ ਇਨਕਾਊਂਟਰ ਕੀਤਾ ਗਿਆ ਹੈ ਦੱਸਿਆ ਜਾ ਰਿਹਾ ਹੈ ਕਿ ਇਹ ਗੈਂਗਸਟਰ ਪੁਲਿਸ ਦੀ ਹਿਰਾਸਤ ਵਿੱਚੋਂ ਭੱਜਣ ਦੀ ਕੋਸ਼ਿਸ਼ ਕਰਨ ਲੱਗਾ ਸੀ ਜਿਸ ਤੋਂ ਬਾਅਦ ਪੁਲਿਸ ਨੇ ਇਸ ਨੂੰ ਫੜਨ ਦੇ ਲਈ ਰੋਕਿਆ ਨਾ ਰੁਕਣ ਤੇ ਫਾਇਰਿੰਗ ਕੀਤੀ ਗਈ ਜਿਸ ਦੇ ਵਿੱਚ ਇਹ ਗੈਂਗਸਟਰ ਮਾਰਿਆ ਗਿਆ ਇਸ ਮੁਕਾਬਲੇ ਦੌਰਾਨ ਪੁਲਿਸ ਦੇ ਦੋ ਜਵਾਨ ਵੀ ਜ਼ਖਮੀ ਹੋਏ ਨੇ ਜਿਨ੍ਹਾਂ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ ਇਸ ਦੇ ਬਾਰੇ ਜਾਣਕਾਰੀ ਐਸਐਸਪੀ ਦਿਹਾਤੀ ਨੇ ਪੱਤਰਕਾਰਾਂ ਨਾਲ ਸਾਂਝੀ ਕੀਤੀ ਪੰਜਾਬ ਟੀਵੀ ਨਿਊਜ਼ ਦੀ ਰਿਪੋਰਟ ਮਲਜ਼ਮ ਸਿਗਾ ਜੀ ਜਿਹੜਾ ਕਿ ਸਾਨੂੰ ਅੰਮ੍ਰਿਤਸਰ ਰੂਰਲ ਪੁਲਿਸ ਨੂੰ 4 ਕਤਲ ਚ ਇੱਕ 307 ਦਾ ਕੇਸ ਜਿਹਦੇ ਚ ਦੋ ਬੰਦੇ ਬੜੇ ਸੀਰੀਅਸਲੀ ਜ਼ਖਮੀ ਹੋਏ ਸੀ ਉਹਨਾਂ ਚ ਲੜਿੰਦਾ ਸਿਗਾ ਕੱਲੇ ਨੂੰ ਅਰੈਸਟ ਕੀਤਾ ਗਿਆ ਸੀ ਔਰ ਇਹਨੇ ਆਪ ਹੀ ਇੰਟਰਵਿਊਸ਼ਨ ਦੇ ਦੌਰਾਨ ਦੱਸਿਆ ਕਿ ਮੈਂ ਹੈਰੋਇਨ ਲੁਕੋਈ ਹੋਈ ਆ 2 ਕਿਜੀ ਹੈਰੋਇਨ ਸੀ ਜੀ ਇਹ ਕਿਉਂਕਿ ਰਾਤ ਲੇਟ ਸੀ ਤਾਂ ਸਵੇਰੇ तकरीबन 8:30 9 ਵਜੇ ਦੇ ਕਰੀਬ ਜਦੋਂ ਅਸੀਂ ਜਿਹੜਾ ਰਿਕਵਰੀ ਲਈ ਲੈ ਕੇ ਆਏ ਸੀਗੇ ਤੇ ਉੱਥੇ ਇਹਨੇ ਅਸਲਾ ਵੀ ਲਕੋਇਆ ਹੋਇਆ ਸੀ ਇਹਨੇ ਉਸੇ ਵੇਲੇ ਆਪੇ ਅਸਲੇ ਨਾਲ ਹਥਕੜੀ ਵੀ ਲੱਗੀ ਹੋਈ ਸੀ ਤੇ ਫਾਇਰ ਕੀਤਾ ਜਿਹੜਾ ਮਲਾਜ਼ਮ ਨੇ ਉਹਦੇ ਉੱਥੇ ਗੋਲੀ ਵਜੀ ਇੱਕ ਮਲਾਜ਼ਮ ਦੇ ਸਾਡੇ ਦੇ ਜ਼ਖਮੀ ਹੋ ਗਿਆ ਇਹ ਹਥਕੜੀ ਸਮੇਤ ਇਹਨੇ ਭੱਜਣ ਦੀ ਕੋਸ਼ਿਸ਼ ਕੀਤੀ ਇੱਕ ਪੁਲਿਸ ਅਫੀਸਰ ਦੀ ਪੱਗ 'ਚ ਵੀ ਗੋਲੀ ਲੱਗੀ ਸਾਡੇ ਉਹਦਾ ਵੀ ਬਚਾਅ ਹੋ ਗਿਆ ਤੇ ਪੁਲਿਸ ਨੇ ਸੈਲਫ ਡਿਫੈਂਸ ਫਾਇਰ ਕੀਤਾ ਤੇ ਇਹਦੀ ਉਥੇ ਹੀ ਡੈਥ ਹੋ ਗਈ ਆ ਤੇ ਇਹ ਇਹ ਅੱਜ ਦਾ ਜਿਹੜਾ ਸਵੇਰ ਦਾ ਵਾਕਿਆ ਹੈ ਇਹ ਮੁਕਾਬਲਾ ਹੈ ਕੀ ਗੱਲ ਹੈ ਮੁਕਾਬਲਾ ਹੀ ਜੀ ਇਹਨੂੰ ਤੁਸੀਂ ਸਰ ਇਹ ਇਕੱਲਾ ਹੀ ਦਾ ਕੋਈ ਨਾਲ ਹੋਰ ਵੀ ਹੈ ਮੈਂ ਤਾਂ ਦੱਸ ਰਿਹਾ ਜੀ ਰਾਤ ਇਹਨੂੰ ਇਹਦੀ ਕੱਲ ਇਹਨੂੰ ਗ੍ਰਿਫਤਾਰ ਕੀਤਾ ਗਿਆ ਸੀ ਪੁਲਿਸ ਵੱਲੋਂ ਬਕਾਇਦਾ ਇਹ ਜਿਹੜੀ ਅਰੈਸਟ ਪਾਈ ਹੋਈ ਸੀਗੀ ਔਰ ਅੱਜ ਵੀ ਰਿਕਵਰੀ ਮਲੇ ਇਹ ਚੀਜ਼ ਜਿਹੜੇ ਜਿਹੜੋ ਐਜੂ ਸੀਰੀਅਸ ਨੇ ਜਿਹੜੇ ਇੰਜਰਡ ਹੋਣ ਨਾਲ ਹਾਂ ਜਿਹੜਾ ਮੁਲਾਜ਼ਮ ਜ਼ਖਮੀ ਆ ਉਹ ਸੀਰੀਅਸ ਇੰਜਰਡ ਆ ਜੀ ਔਰ ਇੱਕ ਫਾਰਚੂਨੇਟਲੀ ਸਾਡਾ ਬਚਾਅ ਹੋ ਗਿਆ ਵੀ ਪੱਗ ਚ ਕਿ ਨਾ ਇਥੇ ਹਰ ਕਿਹੜੇ ਇਥੇ ਹਰ ਕਿਹੜੇ ਬੰਦੇ ਨਾਲ ਸੰਬੰਧਤ ਆ ਜੀ 4 9mm ਦਾ ਇੰਪੋਰਟਡ ਪਿਸਟਲ ਆ ਜੀ ਔਰ ਇੱਕ ਤੀਬ ਬੋਰਦੀਆ ਵੀ ਸਾਨੂੰ ਗੋਲੀਆਂ ਮਿਲੀਆਂ 2 ਕਿਲੋ ਹੈਰੋਇਨ ਮਿਲੀ ਆ ਇਹਦਾ ਨਾਮ ਅਮਰਜੀਤ ਅਮਰੀ ਇਹਨੂੰ ਲੈਂਬਰ ਕਹਿੰਦੇ ਆ ਇਹ ਆਪਣਾ ਭਗਵਾ ਪਿੰਡ ਆ ਇੱਥੇ ਜੰਡਾਲੇ ਚ ਉੱਥੋਂ ਦਾ ਇਹ ਰਹਿਣ ਵਾਲਾ ਕਿਸੇ ਗੈਂਗ ਦੇ ਨਾਲ ਸੰਬੰਧਿਤ ਹੈਗਾ ਹਾਂ ਇਹ ਗੈਂਗ ਆ ਜੀ ਜਿਹੜਾ ਇੱਥੇ ਸਾਡਾ ਨੋਟੋਰੀਅਸ ਕ੍ਰਿਮੀਨਲ ਆ ਅਗੇਨ ਸਾਨੂੰ ਕਈ ਕੇਸਿਸ ਚ ਵਾਂਟਡ ਆ ਹੈਪੀ ਜਿਹੜਾ ਯੂ نو ਹੈਪੀ ਐਲੀਅਸ ਜਾਟਵੀ ਕਹਿੰਦੇ ਆ ਉਹਦਾ ਇਹ ਸਾਥੀ ਆ ਕਲੋਜ਼ ਐਸੋਸੀਏਟ ਸੀਗਾ ਔਰ ਇਰੇ ਨਾਲ ਦੇ ਇਹਨਾਂ ਕਤਲਾਂ ਚ ਜਿਹੜੇ ਪਹਿਲੇ ਮੁਲਜ਼ਮ ਸੀਗੇ ਉਹ ਗ੍ਰਿਫਤਾਰ ਹੋ ਗਏ ਹੋਏ ਆ ਇੱਕ ਨੂੰ ਅਸੀਂ ਗੁਆਹ ਤੋਂ ਫੜ ਕੇ ਲਿਆਏ ਸੀਗੇ ਅ ਦੋਵਾਂ ਨੂੰ ਪਹਿਲਾਂ ਅਰੈਸਟ ਕਰ ਚੁੱਕੇ ਆ ਅਸੀਂ ਤੇ ਇਹ ਇੱਕ ਉਹਦਾ ਮੇਨ ਸ਼ੂਟਰ ਰਹਿੰਦਾ ਸੀਗਾ ਤੇ ਇਹ ਕਿੰਨੇ ਘੰਟੇ ਮੁਕਾਬਲਾ ਚੱਲਿਆ ਘੰਟੇ ਤੁਸੀਂ ਹੁਣ ਐਗਜ਼ੈਕਟ ਹੁਣ ਸਾਰਾ ਹੁਣ ਅਸੀਂ ਪਹੁੰਚੇ ਹਾਂ ਜੀ ਸਾਰੀ ਚੀਜ਼ ਦਾ ਅਸੀਂ ਦੇਖ ਰਹੇ ਆ ਤੇ ਸਾਰੀ ਜੋ ਵੀ ਕਾਨੂੰਨੀ ਕਾਰਵਾਈ ਨੂੰ ਅਮਲ 'ਚ ਲੈ ਕੇ ਆ ਗਏ ਦੱਸਿਆ ਜਾ ਰਿਹਾ ਐ ਐਸਐਚਓ ਦੇ ਉੱਪਰ ਵੀ ਜਿਹੜੀ ਫਾਇਰਿੰਗ ਹੋਈ ਅਮਰਿਤਪਾਲ ਅਮਰਿਤਪਾਲ ਹਾਂ ਜੀ ਦੱਸਿਆ ਜਾ ਰਿਹਾ ਐ ਐਸਐਚਓ ਦੇ ਉੱਪਰ ਵੀ ਜਿਹੜੀ ਫਾਇਰਿੰਗ ਕੀਤੀ ਗਈ ਹੈ ਦੇਖੋ ਮੈਂ ਤੁਹਾਨੂੰ ਸਿਰਫ ਇਹ ਦੱਸ ਰਿਹਾ ਜੀ ਸਾਡੀ ਪੁਲਿਸ ਟੀਮ ਸੀਗੀ ਪੁਲਿਸ ਟੀਮ ਦੇ ਇੱਕ ਸਾਡੇ ਪੁਲਿਸ ਆਫੀਸਰ ਜ਼ਖਮੀ ਹੋਇਆ ਸੀਰੀਅਸ ਜ਼ਖਮੀ ਹੋਇਆ ਜੀ ਉਹਨੂੰ ਅਸੀਂ ਇਮੀਡੀਏਟਲੀ ਹਸਪੀਟਲ ਸ਼ਿਫਟ ਕੀਤਾ ਹੋਇਆ ਹੈ ਔਰ ਇੱਕ ਸਾਡੇ ਪੁਲਿਸ ਆਫੀਸਰ ਦੇ ਪੱਗ ਤੇ ਗੋਲੀ ਲੱਗੇ ਨੰਗੇ ਉਹ ਬਚਾਅ ਹੋ ਗਿਆ ਸੀ ਸਰ ਜੀ ਥੈਂਕ ਯੂ ਜਿਹੜੇ ਇੰਜਰਡ ਹਨ ਉਹਨਾਂ ਦਾ ਨਾਮ